ਇੱਕ ਪਾਸੇ ਜਿੱਥੇ ਕਿਸਾਨ, ਹਜ਼ਾਰਾਂ ਕਿਸਾਨ ਪੰਜਾਬ, ਹਰਿਆਣਾ, ਰਾਜਸਥਾਨ ਤੋਂ ਆਏ ਨੇ, 28 ਦਿਨ ਹੋ ਗਏ ਨੇ ਧਰਨਾ ਦੇ ਰਹੇ ਨੇ ਤਿੰਨ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੀ ਮੰਗ ਨੂੰ ਲੈ ਕੇ, ਤੇ ਸਰਕਾਰ ਜਿਹੜਾ ਨੇ ਆਪਣੇ ਸਟੈਂਡ ਤੇ ਕਾਇਮ ਨੇ ਤੇ ਕਹਿ ਰਹੀ ਨੇ ਕਿ ਜਿਹੜੇ ਬਿੱਲ ਨੇ, ਕਾਨੂੰਨ ਨੇ, ਉਹ ਕਿਸਾਨਾਂ ਦੇ ਹੱਕ 'ਚ ਨੇ, ਪਰ ਅਮੈਂਡਮੈਂਟਸ ਵਾਸਤੇ ਤਿਆਰ ਹੋ ਗਈ ਹੈ ਸਰਕਾਰ। ਦੂਜੇ ਪਾਸੇ ਜੰਗ ਲੜੀ ਜਾ ਰਹੀ ਹੈ Social Media ਤੇ ਕੈਂਪੇਨ ਦੇ ਰਾਹੀਂ, ਜਿਸ ਦੇ ਵਿੱਚ ਕਿਸਾਨਾਂ ਨੇ ਆਪਣਾ IT cell ਬਣਾਇਆ ਹੋਇਆ ਹੈ, ਉਹ ਕਿਸਾਨਾਂ ਦੇ ਵਿੱਚ ਪ੍ਰਚਾਰ ਕਰ ਰਿਹਾ ਹੈ ਤੇ ਸਰਕਾਰ ਜਿਹੜੀ ਆਪਣੇ ਲੈਵਲ ਤੇ ਪ੍ਰਚਾਰ ਕਰ ਰਹੀ ਹੈ, ਵੱਖ-ਵੱਖ ਮੀਡੀਆ ਦੇ ਰਾਹੀਂ ਕੈਂਪੇਨ ਕਰ ਰਹੀ ਹੈ ਤੇ ਭਾਰਤੀ ਜਨਤਾ ਪਾਰਟੀ ਵੀ ਆਪਣੇ ਲੈਵਲ ਤੇ ਕੈਂਪੇਨ ਕਰ ਰਹੀ ਹੈ ਇਹਨਾਂ ਖੇਤੀ ਕਾਨੂੰਨਾਂ ਦੇ ਹੱਕ ਦੇ ਵਿੱਚ। ਤੇ ਇਸ ਸਾਰੇ ਕੈਂਪੇਨ 'ਚ ਬੀਜੇਪੀ ਨੇ ਇੱਕ ਸੈਲਫ ਗੋਲ ਕੀਤਾ, ਜਿਸ ਦੇ ਉਹਨਾਂ ਨੂੰ ਬਹੁਤ ਹਾਸੋਹੀਣੀ ਸਿਚੁਏਸ਼ਨ ਜਿਹੜੀ ਹੈ ਫੇਸ ਕਰਨੀ ਪੈ ਰਹੀ ਹੈ, ਐਮਬੈਰਸਮੈਂਟ ਜਿਹੜੀ ਹੈ ਉਹਨਾਂ ਵਾਸਤੇ ਹੋਈ ਕਿ ਜਿਹੜਾ ਪੋਸਟਰ ਉਹਨਾਂ ਨੇ ਇਸ ਕੈਂਪੇਨ ਦੀ ਹਿਮਾਇਤ ਵਾਸਤੇ ਬਣਾਇਆ, ਉਸ ਦੇ ਵਿੱਚ ਜਿਹੜੇ ਫੇਸ ਯੂਜ਼ ਕੀਤਾ, ਉਹ ਇਹਨਾਂ ਖੇਤੀ ਕਾਨੂੰਨਾਂ ਦੇ ਖਿਲਾਫ ਜਿਹੜਾ ਸਿੰਘੂ ਬਾਰਡਰ ਤੇ ਧਰਨੇ ਤੇ ਬੈਠੇ ਨੇ। ਸਾਡੇ ਨਾਲ ਨੇ Harpreet Singh ਜੀ, ਜਿਹੜੇ ਪ੍ਰੋਡਿਊਸਰ ਨੇ, ਡਾਇਰੈਕਟਰ ਨੇ, ਐਕਟਰ ਨੇ, Harp Farmer ਕਰਕੇ ਇਹਨਾਂ ਦਾ ਫੇਸਬੁੱਕ ਪੇਜ ਵੀ ਹੈ। ਹਰਪ੍ਰੀਤ ਜੀ, ਸਾਨੂੰ ਇਹ ਦੱਸੋ, ਤੁਹਾਡਾ ਫੋਟੋ ਜਿਹੜਾ ਸੀਗਾ ਉਹ ਬੀਜੇਪੀ, ਪੰਜਾਬ ਬੀਜੇਪੀ ਦੇ ਫੇਸਬੁੱਕ ਪੇਜ ਤੇ ਲੱਗਿਆ ਸੀਗਾ ਖੇਤੀ ਜਿਹੜੇ ਕਾਨੂੰਨ ਨੇ ਉਹਨਾਂ ਦੀ ਹਮਾਇਤ 'ਚ। ਕਦੋਂ ਪਤਾ ਲੱਗਿਆ ਤੁਹਾਨੂੰ ਇਹ?
ਮੈਂ 2-3 ਦਿਨ ਲਈ ਪਿੰਡ, ਪਹਿਲਾਂ ਇੱਥੇ ਸੀਗਾ, ਮੈਂ 2-3 ਦਿਨ ਲਈ ਮੈਂ ਪਿੰਡ ਗਿਆ ਸੀਗਾ ਤੇ ਜਦੋਂ ਕੱਲ ਪਰਸੋਂ ਆਇਆ ਮੈਂ ਰਾਤੀ, ਤੇ ਪਰਸੋਂ ਰਾਤੀ ਆਇਆ ਤਾਂ ਮੈਂ 12 ਕੁ ਵਜੇ ਨੂੰ ਇੱਕ ਮਿੱਤਰ ਦਾ ਫੋਨ ਆਇਆ 11-12 ਵਜੇ ਦੇ ਵਿੱਚ ਕਿ ਤੈਨੂੰ WhatsApp ਕੀਤਾ, ਕੁਛ ਚੈੱਕ ਕਰ। ਤੇ ਮੈਂ WhatsApp ਦੇਖਿਆ ਤਾਂ ਉਹਦੇ ਵਿੱਚ ਉਹ ਫੋਟੋ ਸੀਗੀ ਜਿਹੜੀ ਪੋਸਟਰ ਜਿਹਾ ਲਾਇਆ ਹੋਇਆ ਸੀ ਨਾ, ਉਹ ਸਕਰੀਨਸ਼ਾਟ ਬੀਜੇਪੀ ਵਾਲਾ ਮੈਨੂੰ ਪੋਸਟ ਜਿਹੜੀ ਸੀਗੀ ਉਹ ਸਕਰੀਨਸ਼ਾਟ ਭੇਜਿਆ, ਕਹਿੰਦਾ ਤੇਰੀ ਫੋਟੋ ਪਾਤੀ ਉਹਨਾਂ ਨੇ। ਮੈਂ ਕਿਹਾ ਚਲੋ। ਤੇ ਮੈਂ ਉਦੋਂ ਫਿਰ ਇੱਕ ਮੇਰਾ ਮਿੱਤਰ ਆ ਮੀਡੀਆ 'ਚ, ਉਹਨੂੰ ਮੈਂ ਕਹਿ ਕੇ ਇੰਟਰਵਿਊ ਸਪਸ਼ਟੀਕਰਨ ਦਿੱਤਾ। ਫਿਰ ਮੈਂ ਸਵੇਰੇ Social Media ਤੇ ਆਪਣੇ ਪਾਇਆ ਕਿ ਇਹ ਦੱਸਣ ਦਿਓ ਵੀ ਮੈਂ ਤਾਂ ਇੱਥੇ ਸਿੰਘੂ ਤੇ ਬੈਠਾ, ਆਪ ਇੱਥੇ ਬੈਠਾ ਤੇ ਮੈਂ ਫੋਟੋਗ੍ਰਾਫੀ ਕਰਦਾ, ਫਿਲਮ ਮੇਕਿੰਗ ਕਰਦਾ ਪਿਆ ਇੱਥੇ ਨਾ, ਮੈਂ ਤਾਂ ਉਹਨਾਂ ਦੇ ਪੱਖ ਵਿੱਚ ਆ ਬੈਠਾ ਕਿਸਾਨਾਂ ਦੇ, ਤੇ ਇਹ ਚੱਕ ਕੇ ਪੋਸਟ ਪਾਈ ਜਾਂਦੇ, ਮੇਰਾ ਫੇਸ ਵਰਤੀ ਜਾਂਦੇ ਆ।
ਤੁਸੀਂ ਸਾਨੂੰ ਆਪਣੇ ਬਾਰੇ ਦੱਸੋ ਪਹਿਲੇ, ਤੁਸੀਂ ਕਿੱਥੋਂ ਪੜ੍ਹਾਈ ਕੀਤੀ ਹੈ, ਕਿੱਥੋਂ ਤੁਸੀਂ ਬਿਲੋਂਗ ਕਰਦੇ ਹੋ ਪੰਜਾਬ ਤੋਂ, ਤੇ ਕੀ ਕੀ ਤੁਸੀਂ ਹੁਣ ਤੱਕ ਕੀਤਾ ਹੈਗਾ?
ਮੇਰਾ ਪਿੰਡ ਨਡਾਲੋਂ ਹੈ, ਹੁਸ਼ਿਆਰਪੁਰ ਜ਼ਿਲ੍ਹੇ 'ਚ ਪੈਂਦਾ, ਤੇ ਮੈਂ ਬਾਈ ਸਟੱਡੀਜ਼ ਤਾਂ ਸੌਫਟਵੇਅਰ ਇੰਜੀਨੀਅਰ ਆ ਤੇ ਹੁਣ ਮੈਂ ਫਿਲਮ ਮੇਕਿੰਗ 'ਚ ਆ, ਤੇ ਨਾਲ ਆਪਣਾ ਖੇਤੀ ਵੀ ਸਾਡੇ ਕੋਲ ਜਿੰਨੀ ਕੁ ਜ਼ਮੀਨ ਆ 2-2.5 ਕਿੱਲੇ, ਉਹਦੇ 'ਚ ਅਸੀਂ ਖੇਤੀ ਵੀ ਕਰਦੇ ਹਾਂ ਜੀ। ਹਾਂਜੀ।
ਤੇ ਇਹ ਜਿਹੜੇ ਖੇਤੀ ਕਾਨੂੰਨ ਬਣੇ ਨੇ, ਇਹਨਾਂ ਦਾ ਤੁਸੀਂ ਸ਼ੁਰੂ ਤੋਂ ਵਿਰੋਧ ਕਰ ਰਹੇ ਜਦੋਂ ਦੇ?
ਬਿਲਕੁਲ ਹਾਂਜੀ, ਵਿਰੋਧੀ 'ਚ ਆ ਤਦੇ ਤਾਂ ਇੱਥੇ ਆਏ ਹੋਏ ਆ ਜੀ, ਵਿਰੋਧ ਵਿੱਚ ਆ ਤਦੇ ਤਾਂ ਇੰਨੇ ਇਕੱਠ ਵਿੱਚ ਆ ਕੇ ਉਹਨਾਂ ਦੀ ਫੋਟੋਗ੍ਰਾਫੀ ਮੈਂ ਆਪਦੇ ਤਰ੍ਹਾਂ ਉਹਨਾਂ ਨੂੰ ਕਰ ਰਿਹਾ, ਕੈਪਚਰ ਕਰ ਰਿਹਾ ਜੀ। ਹਾਂਜੀ।
ਤੇ ਇਹ ਸਾਰਾ ਕਹਿੰਦੇ ਨੇ ਤੁਹਾਨੂੰ ਬੀਜੇਪੀ ਵਾਲੇ ਵੀ ਕਲੇਮ ਕਰ ਰਹੇ ਨੇ ਕਿ ਤੁਸੀਂ ਪਹਿਲੇ ਉਹਨਾਂ ਨਾਲ ਐਸੋਸੀਏਟਿਡ ਰਹੇ ਹੋ, ਕੁਛ ਇਦਾਂ ਦੀਆਂ ਗੱਲਾਂ ਵੀ ਉਹ ਕਰ ਰਹੇ ਨੇ। ਬੜੀ ਸਿਚੁਏਸ਼ਨ ਬੜੀ ਉਹ ਉਹਨਾਂ ਦੇ ਵਾਸਤੇ ਵੀ ਐਮਬੈਰਸਿੰਗ ਸਿਚੁਏਸ਼ਨ ਹੋ ਗਈ ਸੀਗੀ।
ਹਾਂਜੀ, ਉਹ ਜਿਹੜੀ ਫੋਟੋ ਉਹਨਾਂ ਨੇ ਵਰਤੀ ਆ, ਉਹ ਆਪਾਂ ਇੱਕ ਆਰਟ ਵਰਕ ਕ੍ਰੀਏਟ ਕਰਨ ਦੇ ਲਈ ਮੇਰੇ ਮਿੱਤਰ ਨੇ, ਉਹਨਾਂ ਨੇ ਉਹ ਫੋਟੋ ਖਿੱਚੀ ਸੀਗੀ, ਉਹਦੇ ਵਿੱਚ ਇੱਕ ਫੋਟੋ ਇਹ ਵੀ ਸੀਗੀ ਹਨਾ, ਤੇ ਇਹ ਮੇਰੇ Social Media ਤੇ ਐਜ਼ it is ਪਈ ਆ ਹਨਾ, ਤੇ 6-7 ਸਾਲ ਹੋ ਗਏ ਪਾਈ ਨੂੰ, ਖਿੱਚੀ 6-7 ਸਾਲ ਪਹਿਲਾਂ, ਤੇ 2015 ਤੋਂ ਤੁਸੀਂ ਦੇਖ ਸਕਦੇ ਹੋ ਮੇਰੇ ਪੇਜ ਤੇ ਪਈ ਆ। ਤੇ ਪਹਿਲਾਂ ਹੋਰ ਵੀ ਕਈਆਂ ਕੰਪਨੀਆਂ ਨੇ ਯੂਜ਼ ਕੀਤੀ ਸੀ ਉਹ ਫੋਟੋ, ਮੈਂ ਕਦੀ ਕਿਸੇ ਨੂੰ ਕੁਝ ਕਿਹਾ ਨਹੀਂ ਹੈਗਾ। ਤਾਂ ਪਰ ਇਹਨਾਂ ਨੇ ਜਿਹੜੀ ਯੂਜ਼ ਕੀਤੀ ਆ, ਇਹ ਤਾਂ ਕਿਸਾਨਾਂ ਨੂੰ ਉਹਦੇ 'ਚ ਹੱਸਦਾ ਪਿਆ ਤੇ ਕੱਪੜੇ ਸੋਹਣੇ ਪਾਏ ਹੋਏ ਆ, ਉਹਨੂੰ ਲੱਗਦਾ ਵੀ ਪੰਜਾਬ ਦਾ ਕਿਸਾਨ ਖੁਸ਼ਹਾਲ ਦਿਖਾਲਣ ਦੇ ਲਈ ਦਿਖਾਤੀ। ਪਰ ਉਹਨਾਂ ਨੇ ਨਾਲ ਥੱਲੇ ਲਿਖਿਆ ਵੀ ਜਿਹੜੇ ਕਿਸਾਨ, ਇਹ ਸਾਰੇ ਪੰਜਾਬ ਦੇ ਕਿਸਾਨ ਤਾਂ ਖੁਸ਼ਹਾਲ ਆ, ਇੱਥੇ ਜਿਹੜੇ ਕੁਝ ਕਿਸਾਨ ਬੈਠੇ ਉਹਨਾਂ ਨੂੰ ਗੁੰਮਰਾਹ ਕੋਈ ਕਰ ਰਿਹਾ। ਤੇ ਗੁੰਮਰਾਹ ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਗੁੰਮਰਾਹ ਇੱਕ ਬੰਦੇ ਨੂੰ ਕੀਤਾ ਜਾ ਸਕਦਾ, 2 ਨੂੰ, 100 ਨੂੰ, 200 ਨੂੰ, 300, 500, 1000 ਨੂੰ ਕਰ ਸਕਦੇ, ਪਰ ਲੱਖਾਂ ਨੂੰ ਨਹੀਂ ਕੀਤਾ ਜਾ ਸਕਦਾ। ਤੁਸੀਂ ਲੱਖਾਂ ਨੂੰ ਕਿੱਦਾਂ ਗੁੰਮਰਾਹ ਕਹਿ ਸਕਦੇ ਆ? ਤਾਂ ਐਵੇਂ ਆ।
ਤੁਹਾਡੀ ਬੀਜੇਪੀ ਦੇ ਲੀਡਰਸ ਦੇ ਨਾਲ ਕੋਈ ਗੱਲ ਹੋਈ ਇਸ ਇਸ਼ੂ ਤੇ?
ਨਹੀਂ, ਗੱਲ ਨਹੀਂ ਹੋਈ ਜੀ। ਤਾਂ ਮੈਂ ਜਦੋਂ ਪਰਸੋਂ ਪਾਈ, ਕੱਲ ਸਵੇਰੇ ਮੈਂ ਲਾਈਵ ਆਪਣੇ ਫੇਸਬੁੱਕ Social Media ਤੇ ਲਾਈਵ ਆ ਕੇ ਕਹਿ ਦਿੱਤਾ ਸੀ ਵੀ ਭਾਈ ਰਿਪੋਰਟ ਕਰ ਦਿਓ। ਤਾਂ ਮੇਰੇ ਖਿਆਲ ਨਾਲ ਉਹਨਾਂ ਨੇ ਕੱਲ ਦੁਪਹਿਰ ਬਾਅਦ ਉਹਨੇ ਡਿਲੀਟ ਕਰ ਦਿੱਤੀ ਉਹ ਪੋਸਟ। ਹਾਂਜੀ।
ਕੋਈ ਲੀਗਲ ਕੋਈ ਤੁਸੀਂ ਉਹ ਸੋਚ ਤਾਂ ਨਹੀਂ ਰਹੇ?
ਹਾਂਜੀ, ਲੀਗਲ ਨੋਟਿਸ ਮੇਰੇ ਮਿੱਤਰ ਨੇ, ਉਹਨਾਂ ਨੇ ਲੀਗਲ ਨੋਟਿਸ ਭੇਜਿਆ ਉਹਨਾਂ ਨੂੰ, ਤੇ ਇੱਕ ਦੋ ਹੋਰ ਨੇ, ਆਪਾਂ 4-5 ਲੀਗਲ ਨੋਟਿਸ ਭੇਜ ਦੇਣੇ ਉਹਨਾਂ ਨੂੰ ਜੀ। ਹਾਂਜੀ।
ਤੇ ਸਾਰਾ ਹੁਣ ਕਿਸਾਨੀ ਸੰਘਰਸ਼ ਚੱਲਿਆ, ਅੱਜ 28 ਦਿਨ ਹੋ ਗਏ ਨੇ ਸੰਘਰਸ਼ ਨੂੰ ਚੱਲੇ ਨੂੰ, ਤੁਸੀਂ ਇਸ ਦੇ ਵਿੱਚ ਕੰਟਰੀਬਿਊਟ ਕਰ ਰਹੇ ਹੋ ਉੱਥੇ ਸਿੰਘੂ ਬਾਰਡਰ ਤੇ, ਕਿੱਦਾਂ ਦੇਖ ਰਹੇ ਹੋ ਇਸ ਸਾਰੇ ਸੰਘਰਸ਼ ਨੂੰ ਹੁਣ ਤੱਕ ਦੇ ਨੂੰ?
ਸੰਘਰਸ਼ ਕਮਾਲ ਚੱਲ ਰਿਹਾ ਜੀ, ਬਸ ਸਰਕਾਰ ਨਹੀਂ ਮੰਨ ਰਹੀ। ਸਰਕਾਰ ਸਾਨੂੰ ਕਹਿ ਰਹੀ ਅਮੈਂਡਮੈਂਟ ਕਰੋ, ਪਰ ਸਾਡੇ ਜਿਹੜੇ ਆਗੂ ਨੇ ਉਹ ਕਹਿ ਰਹੇ ਨੇ ਕਿ ਅਸੀਂ ਅਮੈਂਡਮੈਂਟ ਨਹੀਂ ਚਾਹੀਦੀ ਸਾਨੂੰ, ਅਸੀਂ ਰੱਦ ਕਰੋ। ਕਿਉਂਕਿ ਉਹ ਦੇਖੋ ਮੰਨਣ ਤੇ ਤਿਆਰ ਨੇ ਕਿ ਅਸੀਂ ਅਮੈਂਡਮੈਂਟ ਕਰ ਦਿੰਦੇ ਆ, ਕਿਉਂ ਜਦ ਰੱਦ ਕਰ ਦੋ ਹਨਾ, ਸਾਨੂੰ ਨਹੀਂ ਚਾਹੀਦੇ ਹਨਾ। ਉਹ ਹਟਦੇ ਨਹੀਂ ਪਏ, ਉਹ ਵੀ ਨਹੀਂ ਬਾਜ ਆਉਂਦੇ ਪਏ ਹਨਾ। ਸਰਕਾਰਾਂ ਦੇਖੋ ਕਿੱਦਾਂ ਦੀਆਂ ਆ ਕਿ ਸਾਡੇ ਮਤਲਬ ਜਿਨ੍ਹਾਂ ਲਈ ਬਣਾਏ ਆ ਉਹਨਾਂ ਨੂੰ ਪਤਾ ਤੱਕ ਨਹੀਂ ਹੈਗਾ ਕਿ ਸਾਡੇ ਲਈ ਕਿਉਂ ਬਣਾਏ ਆ ਹਨਾ। ਉਹ ਪਸੰਦ ਨਹੀਂ ਕਰ ਰਹੇ ਤੇ ਉਹ ਧੱਕੇ ਨਾਲ ਹੀ ਸਾਨੂੰ ਥੋਪਣ ਤੇ ਲੱਗੇ ਹੋਏ ਨੇ।
ਤੁਸੀਂ ਫਿਲਮ ਇੰਡਸਟਰੀ ਦੇ ਨਾਲ ਜੁੜੇ ਹੋਏ ਹੋ, ਪੰਜਾਬ ਦੇ ਕਲਾਕਾਰ ਬੜੇ ਖੁੱਲ੍ਹ ਕੇ ਸਪੋਰਟ ਕਰ ਰਹੇ ਨੇ ਕਿਸਾਨਾਂ ਨੂੰ ਇਸ ਕੌਜ਼ ਵਾਸਤੇ, ਜਦੋਂ ਕਿ ਜਿਹੜੇ ਬੰਬੇ ਬੈਠੇ ਨੇ ਬਾਲੀਵੁੱਡ ਦੇ ਕਲਾਕਾਰ ਨੇ ਉਹ ਇਸ ਵਾਸਤੇ ਜਾਣੇ ਹੀ ਨਹੀਂ ਜਾਂਦੇ ਨੇ, ਉਹਨਾਂ ਨੂੰ ਹਮੇਸ਼ਾ ਬਲੇਮ ਕੀਤਾ ਜਾਂਦਾ, ਉਹ ਸਟੈਂਡ ਨਹੀਂ ਰੱਖਦੇ ਕਿਸੇ ਇਸ਼ੂ ਤੇ।
ਉਹ ਮਤਲਬ ਸਿਰਫ ਪੰਜਾਬ ਚ ਆਉਂਦੇ ਨੇ ਜਦੋਂ ਫਿਲਮਾਂ ਬਣਾਉਣੀਆਂ, ਪੰਜਾਬ ਨੂੰ ਬੱਲੇ ਬੱਲੇ ਛਾਵਾ ਛਾਵਾ ਕਰਕੇ ਦਿਖਾਉਣਾ ਜਾਣਦੇ, ਬਸ ਹੋਰ ਕੁਝ ਨਹੀਂ ਉਹਨਾਂ ਦੇ ਕੋਲ ਹੈਗਾ। ਜਿਹੜੇ ਇੱਥੇ ਪੰਜਾਬ ਦੇ ਆਰਟਿਸਟ ਨੇ ਉਹ ਸਾਰੇ ਜ਼ਿਮੀਂਦਾਰ ਪਰਿਵਾਰਾਂ ਚੋਂ ਨੇ ਨਾ, ਕਿਸਾਨੀ ਵਾਲੇ ਨੇ, ਉਹ ਉਹਨਾਂ ਨੂੰ ਤਾਂ ਫਿਰ ਦੁੱਖ ਲੱਗਣਾ ਹੀ ਆ ਕਿ ਕਿਸਾਨੀ ਦੇ ਨਾਲ ਕੀ ਹੋ ਰਿਹਾ, ਕਿਉਂਕਿ ਉਹਨਾਂ ਦੇ ਸਾਰੇ ਟੱਬਰ ਫੈਮਲੀਜ਼ ਵਾਲੇ ਕਿਤੇ ਨਾ ਕਿਤੇ ਕਿਸਾਨੀ ਨਾਲ ਜੁੜੇ ਹੋਏ ਨੇ। ਜਿਹੜੇ ਬਾਲੀਵੁੱਡ ਵਾਲੇ ਉਹ ਸਿਰਫ ਫਿਲਮਾਂ 'ਚ ਹੀ ਕਿਸਾਨ ਬਣਨ ਆਉਂਦੇ ਨੇ, ਉੱਦਾਂ ਤਾਂ ਨਹੀਂ ਹੈਗੇ। ਉਹ ਤਾਂ ਬਸ ਸਿਰਫ ਨਾਮ ਦੇ ਪੰਜਾਬੀ ਦੱਸਦੇ ਨੇ ਆਪਣੇ ਨੂੰ ਕਿ ਅਸੀਂ ਪੰਜਾਬ ਤੋਂ ਆ, ਪਰ ਜਦੋਂ ਹੁਣ ਪੰਜਾਬ ਤੇ ਔਕੜ ਆਈ ਆ ਤਾਂ ਉਹ ਕੋਈ ਬੋਲਿਆ ਹੀ ਨਹੀਂ ਹੈਗਾ।
ਤੇ ਸੰਘਰਸ਼ ਜਿਹੜਾ ਹੈਗਾ ਹੋਰ ਲੰਬਾ ਖਿੱਚ ਸਕਦਾ ਜਿੱਦਾਂ ਦੀ ਸਿਚੁਏਸ਼ਨ ਲੱਗ ਰਹੀ ਹੈ ਹੁਣ, ਹਨਾ? ਤੇ ਤੁਹਾਨੂੰ ਕੀ ਲੱਗ ਰਿਹਾ, ਤੁਸੀਂ ਕਿਸਾਨਾਂ ਦਾ ਮੂਡ ਦੇਖ ਰਹੇ ਹੋ, ਹੌਸਲੇ ਵਿੱਚ ਨੇ?
ਹਾਂਜੀ ਬਿਲਕੁਲ ਜੀ, ਬਿਲਕੁਲ ਚੜ੍ਹਦੀ ਕਲਾ ਜੀ। ਇੱਥੇ ਤੁਸੀਂ ਦੇਖ ਸਕਦੇ ਹੋ ਵਾਰਾਂ ਢਾਡੀ ਵਾਰਾਂ ਲੱਗੀਆਂ ਹੋਈਆਂ, ਚੜ੍ਹਦੀ ਕਲਾ ਸਭ ਕੁਝ ਜੀ, ਉਹ ਨਹੀਂ ਹਟਣ ਵਾਲੇ। ਇਹ ਤਾਂ ਕਹਿ ਰਹੇ ਨੇ ਅਸੀਂ ਜਿੱਤ ਕੇ ਜਾਣਾ, ਅਸੀਂ ਨਹੀਂ ਜਾਂਦੇ ਹੈਗੇ, ਜਿੱਤ ਕੇ ਹੀ ਜਾਣਗੇ, ਆਪਾਂ ਜਿੱਤਾਂਗੇ ਜੀ। ਹਾਂਜੀ।
ਜਦੋਂ ਤੁਹਾਡਾ ਇਹ ਫੋਟੋ ਜਿਹੜਾ ਸੀਗਾ ਟਰੈਕਟਰ ਤੇ ਬੈਠਿਆਂ ਦਾ ਬੀਜੇਪੀ ਦੇ ਪੇਜ ਤੇ ਲੱਗਿਆ, ਹਨਾ, ਤੇ ਇਨਸਟੈਂਟ ਰਿਐਕਸ਼ਨ ਆਣਾ ਸ਼ੁਰੂ ਹੋ ਜਾਂਦੇ Social Media ਤੇ, ਤੁਹਾਨੂੰ ਕੋਈ ਕਿਸੇ ਪੱਖੋਂ ਕੋਈ ਨੈਗੇਟਿਵ ਗੱਲ ਵੀ ਸੁਣਨੇ ਨੂੰ ਮਿਲੀ?
ਹਾਂਜੀ ਨਹੀਂ, ਮੈਨੂੰ ਨਹੀਂ ਕਿਸੇ ਨੂੰ ਬਾਈ, ਕਿਉਂਕਿ ਬਾਹਲਿਆਂ ਨੂੰ ਪਤਾ ਨਹੀਂ ਸੀਗਾ, ਕਿਉਂਕਿ ਮੈਂ ਫਿਲਮ ਐਕਟਰ ਜਾਂ ਉਹ ਬਿਹਾਈਂਡ ਦਾ ਕੈਮਰਾ ਵਾਲਾ ਬੰਦਾ, ਬਹੁਤਿਆਂ ਨੂੰ ਫੇਸ ਦਾ ਨਹੀਂ ਪਤਾ, ਕਈ ਬਹੁਤਿਆਂ ਨੂੰ ਨਹੀਂ ਹੈਗਾ ਨਾ। ਤਾਂ ਉਹ ਕਈ ਮੈਂ ਜਦੋਂ ਬੀਜੇਪੀ ਦਾ ਪੇਜ ਦੇਖਿਆ, ਜਦੋਂ ਪੋਸਟ ਦੇ ਉਹਦੇ ਥੱਲੇ ਕਮੈਂਟ ਸੀ ਵੀ ਲੱਭੋ ਇਹ ਬੰਦਾ ਕਿੱਥੇ ਆ, ਇਹਨੂੰ ਫੜੀਏ, ਮੇਰੇ ਲਈ ਸੀਗਾ। ਫਿਰ ਮੈਂ ਇਹ ਉਹੀ ਕਮੈਂਟ ਦੇਖ ਦੂਖ ਕੇ ਮੈਂ ਸਪਸ਼ਟੀਕਰਨ ਦੇ ਦਿੱਤਾ, ਤਾਂ ਕਿ ਕਿਉਂਕਿ ਫਿਰ ਲੋਕਾਂ ਨੇ ਮੇਰੇ ਦੁਆਲੇ ਹੋ ਜਾਣਾ ਸੀ ਜਿੰਨੇ ਵੀ ਪੰਜਾਬ ਦੇ ਆ, ਫਿਰ ਉਹਨਾਂ ਨੂੰ ਲੱਗਦਾ ਕਿਉਂਕਿ ਪਹਿਲਾਂ ਵੀ ਇਹਨਾਂ ਨੇ ਸਰਕਾਰ ਨੇ ਅਡਾਨੀ ਉਡੂਨੀ ਵਾਲਿਆਂ ਨੇ ਇੱਕ ਕਿਸਾਨ ਦੀ ਇਮੇਜ ਲਾਈ ਆ, ਯੂਜ਼ ਕੀਤੀ ਆ, ਫਿਰ ਉਹਨਾਂ ਨੂੰ ਵੀ ਗਾਲਾਂ ਸੁਣਨੀਆਂ ਪਈਆਂ ਨਾ। ਤੋ ਇਹ ਚੰਗਾ ਨਹੀਂ ਲੱਗਦਾ ਹੈਗਾ, ਕਿਉਂਕਿ ਫਿਰ ਆਪਣੇ ਜਿਹੜੇ ਸਾਡੇ ਪੰਜਾਬ ਵਾਲੇ ਉਹ ਇੰਸਟੈਂਟ ਰਿਐਕਟ ਕਰਦੇ ਆ, ਹਨਾ, ਕ੍ਰਾਸ ਚੈੱਕ ਨਹੀਂ ਕੋਈ ਵੀ ਕਰਦਾ ਹੈਗਾ। ਸੋ ਇਹ ਵੀ ਹੈ ਇੱਕ ਉਹਨਾਂ ਨੂੰ ਵੀ ਇਹ ਕਿ ਕ੍ਰਾਸ ਚੈੱਕ ਜ਼ਰੂਰ ਕਰਨਗੇ ਜਦੋਂ ਵੀ ਕੁਝ ਦੇਖਣ ਆਏ, ਨਹੀਂ ਕਿਸੇ ਨੂੰ ਕੁਝ ਕਹਿ ਸਕਦੇ, ਸਾਨੂੰ ਕ੍ਰਾਸ ਚੈੱਕ ਜ਼ਰੂਰ ਕਰਨਾ ਚਾਹੀਦਾ ਕਿ ਬਾਈ ਉਹ ਕਿੱਥੇ ਕਿਨੇ ਕਿਵੇਂ ਦਿੱਤੀ ਆ ਸਟੇਟਮੈਂਟ ਕੋਈ। ਹਾਂਜੀ।
ਕੀ ਤੁਸੀਂ ਹੁਣ 28 ਦਿਨ ਹੋ ਗਏ ਤੁਸੀਂ ਇੱਥੇ ਬੈਠੇ ਹੋ, ਧਰਨਾ ਦੇ ਰਹੇ ਹੋ ਕਿਸਾਨਾਂ ਦੇ ਨਾਲ, ਕੋਈ ਮੈਸੇਜ ਕਿਸਾਨਾਂ ਨੂੰ ਤੁਸੀਂ ਦੇਣਾ ਚਾਹੋਗੇ?
ਨਹੀਂ, ਮੈਸੇਜ ਤਾਂ ਚੜ੍ਹਦੀ ਕਲਾ ਹੈ ਜੀ, ਮਤਲਬ ਇੱਥੇ ਜੋ ਆ ਚੜ੍ਹਦੀ ਕਲਾ 'ਚ ਸਭ ਜਿਹੜੇ ਉੱਧਰ ਬੈਠੇ ਨੇ, ਕਈ ਹੈਗੇ ਨੇ, ਕਈ ਹੁਣ ਸੋਚਦੇ ਨੇ ਪਤਾ ਨਹੀਂ ਕੀ ਇੱਥੇ ਹੋ ਰਿਹਾ, ਬਟ ਇੱਥੇ ਚੜ੍ਹਦੀ ਕਲਾ ਦੇ ਇੱਥੇ ਮਤਲਬ ਅਸੀਂ ਜਿੱਤ ਕੇ ਜਾਣਾ ਇੱਥੋਂ। ਹਾਂਜੀ।
ਸਰਕਾਰ ਜਿਹੜਾ ਨੇ, ਸਰਕਾਰ ਅੜੀ ਹੋਈ ਹੈ, ਅਮੈਂਡਮੈਂਟਸ ਤੇ ਸੰਸ਼ੋਧਨਾਂ ਦੀ ਗੱਲ ਕਰ ਰਹੀ ਹੈ ਬਾਰ-ਬਾਰ, ਜਥੇਬੰਦੀਆਂ ਮੰਗ ਕਰ ਰਹੀਆਂ ਨੇ ਕਿ ਇਹ ਰੱਦ ਕੀਤੇ ਜਾਣ, ਹਨਾ? ਤੇ ਸਰਕਾਰ ਨੂੰ ਕੁਝ ਕਹਿਣਾ ਚਾਹੁੰਦੇ ਹੋ ਤੁਸੀਂ?
ਸਰਕਾਰ ਨੂੰ ਇਹੀ ਆ ਕਿ ਜੀ ਦੇਖੋ, ਤੁਸੀਂ ਜਿਨ੍ਹਾਂ ਲਈ ਕਾਨੂੰਨ ਬਣਾਏ ਆ ਉਹ ਕਹਿੰਦੇ ਸਾਨੂੰ ਨਹੀਂ ਚਾਹੀਦੇ, ਸੋ ਉਹਨਾਂ ਨੂੰ ਇਹੀ ਚਾਹੀਦਾ ਕਿ ਭਾਈ ਚੇਂਜ ਕਰ ਦਿਓ, ਮਤਲਬ ਆਪਣਾ ਜਿਹੜਾ ਮੂਡ ਆ ਚੇਂਜ, ਮਤਲਬ ਉਹ ਨਹੀਂ ਚੇਂਜ ਕਰਨਾ, ਉਹ ਤਾਂ ਬੰਦਾ ਬਦਲਣਾ ਹੀ ਆ, ਰੱਦ ਹੀ ਕਰਨਾ, ਆਪਣਾ ਮੂਡ ਚੇਂਜ ਕਰੋ ਤੇ ਆ ਜਾਓ। ਦੇਖੋ ਕਿੰਨੀ ਸੰਗਤ ਹੈ ਇੱਥੇ, ਹਨਾ, ਤੇ ਉਹ ਇੰਨੇ ਆਪਣੇ ਫਸਲਾਂ ਛੱਡ ਕੇ ਤੁਹਾਡੇ ਲਈ ਅੰਨ ਉਗਾਉਂਦੇ ਆ, ਤੇ ਉਹ ਫਸਲਾਂ ਆਪਣੀਆਂ ਛੱਡ ਕੇ, ਪਰਿਵਾਰ ਛੱਡ ਕੇ ਇੱਥੇ ਬੈਠੇ ਆ, ਤੇ ਤੁਸੀਂ ਆਪਦੇ ਮਹਿਲਾਂ 'ਚ ਬੈਠੇ ਆ, ਹਨਾ। ਤੇ ਉਹਨਾਂ ਨੂੰ ਚਾਹੀਦਾ ਕਿ ਇੱਥੇ ਆਉਣ, ਆ ਕੇ ਦੇਖਣ, ਇੱਕ ਵਾਰ ਫਿਰ ਕੇ ਦੇਖਣ ਕਿੱਦਾਂ ਬੈਠੇ ਆ, ਹਨਾ। ਸੋ ਉਹਨਾਂ ਨੂੰ ਪਤਾ ਲੱਗੇ, ਇੱਕ ਦਿਨ ਰਹਿਣ ਇੱਥੇ ਆ ਕੇ ਪਤਾ ਲੱਗੇ ਵੀ ਕਿਵੇਂ ਕਿਸਾਨੀ ਹੁੰਦੀ ਆ, ਠੰਡ 'ਚ ਕਿਵੇਂ ਪਿਆ ਜਾਂਦਾ। ਸੋ ਇਹੀ ਆ ਜੀ। ਹਾਂਜੀ।
ਜੀ, ਇਹ ਸੀਗੇ Harpreet Singh ਜਿਹੜੇ ਫਿਲਮ ਮੇਕਿੰਗ ਦੇ ਵਿੱਚ ਨੇ, ਐਕਟਿੰਗ ਕਰਦੇ ਨੇ, ਪੰਜਾਬੀ ਕਲਾਕਾਰ ਨੇ, ਤੇ ਉਹਨਾਂ ਦਾ ਜਿਹੜਾ 2015 ਦਾ ਇੱਕ ਫੋਟੋ ਜਿਹੜਾ ਸੀਗਾ ਉਹ ਬੀਜੇਪੀ ਦੇ, ਪੰਜਾਬ ਬੀਜੇਪੀ ਦੇ ਫੇਸਬੁੱਕ ਤੇ ਆ ਜਾਂਦਾ ਹੈ, ਤੇ ਕਿਸਾਨ ਜਿਹੜੇ ਕਾਨੂੰਨ ਬਣਾਏ ਨੇ, ਤਿੰਨ ਖੇਤੀ ਕਾਨੂੰਨ ਜਿਹੜੇ ਨੇ, ਉਹਨਾਂ ਦੇ ਹੱਕ 'ਚ ਜਿਹੜਾ ਹੈ ਬੀਜੇਪੀ ਉਹਨਾਂ ਦਾ ਫੋਟੋ ਵਰਤਦੀ ਹੈ, ਤੇ ਐਮਬਾਰੈਸਮੈਂਟ ਬਹੁਤ ਬੀਜੇਪੀ ਨੂੰ ਫੇਸ ਕਰਨੇ ਪੈ ਰਹੀ ਹੈ, ਕਿਉਂਕਿ ਹਰਪ੍ਰੀਤ ਹੋਣੀ ਪਿਛਲੇ 28 ਦਿਨਾਂ ਤੋਂ ਜਿਹੜਾ ਨੇ ਇੱਥੇ ਧਰਨਾ ਦੇ ਰਹੇ ਨੇ, ਕਿਸਾਨਾਂ ਦਾ ਸਪੋਰਟ ਕਰ ਰਹੇ ਨੇ, ਖੇਤੀ ਕਾਨੂੰਨਾਂ ਦੇ ਖਿਲਾਫ ਮੰਗ ਕਰ ਰਹੇ ਨੇ ਕਿ ਇਹਨਾਂ ਨੂੰ ਰੱਦ ਕੀਤਾ ਜਾਵੇ, ਤੇ ਲੀਗਲ ਨੋਟਿਸ ਵੀ ਇਹ ਕਹਿ ਰਹੇ ਨੇ ਕਿ ਅਸੀਂ ਪੰਜਾਬ ਦੇ ਜਿਹੜੇ ਬੀਜੇਪੀ ਦੇ ਲੀਡਰਸ ਨੇ ਉਹਨਾਂ ਨੂੰ ਭੇਜ ਰਹੇ ਨੇ।